ਕੀ ਕਿਸੇ ਵੀ ਬੰਦੀ ਨੂੰ ਨਾ ਮਹਾਰਾਣੀ ਜਿੰਦਕੌਰ ਦੇ ਬਾਰੇ ਕੋਈ ਪੁਲੇਖਾ ਹੈ ਤਾਂ ਇੱਕ ਵਾਰੀ ਜਿਹੜੀ ਮੈਂ ਲਿਖਤ ਬੋਲਣ ਲੱਗੀ ਆ ਯਾਦਵਿੰਦਰ ਸਿੰਘ ਖੇੜਾ ਦੀ ਲਿਖੀ ਹੋਈ ਹੈ ਇਟਸ ਕਾਲਡ ਦ ਰਿਬੈਲੀਅਨ ਕੁਇਨ ਰਾਜਮਾਤਾ ਜਿੰਦਕੌਰ ਸਮਾਂ ਲੰਘ ਦੀ ਲੰਘ ਦੇ ਬ੍ਰਿਟਿਸ਼ ਰਾਜ ਦੇ ਜਿਹੜੇ ਗੁਪਤ ਦਸਤਾਵੇਜ਼ ਸੀ ਨਾ ਉਹ ਨਿਕਲ ਕੇ ਸਾਹਮਣੇ ਆਉਂਦੇ ਆ ਤੇ ਬ੍ਰਿਟਿਸ਼ ਸਰਕਾਰ ਉਹ ਦੱਸਦੀ ਹੈ ਕਿ ਬ੍ਰਿਟਿਸ਼ ਸਰਕਾਰ ਅਗਰ ਕਿਸੇ ਔਰਤ ਨੂੰ ਖਤਰਨਾਕ ਮੰਨਦੀ ਸੀ ਆਪਣੇ ਸਾਮਰਾਜ ਦੇ ਵਿੱਚ ਤਾਂ ਉਹ ਮਹਾਰਾਣੀ ਜਿੰਦਕੌਰ ਸੀ ਉਹਨਾਂ ਨੂੰ ਚਾਰ ਕਿਲੇ ਬਦਲ-ਬਦਲ ਕੇ ਰੱਖਿਆ ਗਿਆ ਬ੍ਰਿਟਿਸ਼ ਰਾਜ ਦੀ ਜਿੰਨੇ ਵੀ ਬਹਾਦਰ ਸੈਨਿਕ ਸੀਗੇ ਜਾਂ ਪ੍ਰੋਸੀਮਨ ਸੈਨਿਕ ਸੀਗੇ ਉਹਨਾਂ ਦੀ ਨਿਗਰਾਨੀ ਦੇ ਵਾਸਤੇ ਰੱਖੇ ਗਏ ਸੀਗੇ ਪਰ ਉਹ ਫਿਰ ਵੀ ਬੜੀ ਚਲਾਕੀ ਦੇ ਨਾਲ ਕੈਦ ਚੋਂ ਨਿਕਲ ਜਾਂਦੀ ਹੈ 10 April 1859 ਦੀ ਰਾਤ ਮਹਾਰਾਣੀ ਜਿੰਦਕੌਰ ਬੇहद ਸਖਤ ਪ੍ਰਬੰਧਾਂ ਤੇ ਹੇਠ ਵੀ ਚਨਾਰ ਦੇ ਕਿਲੇ ਤੋਂ ਚਲੇ ਜਾਂਦੇ ਆ ਬੇहद ਸੀਮਿਤ ਸਾਧਨਾਂ ਦੇ ਨਾਲ ਜਦਕਿ ਕੈਪਟਨ ਲੈਂਸਨ ਤੇ ਲੈਫਟਨੈਂਟ ਹਰਟਸਨ ਨੇ ਆਪਣੇ ਬਹੁਤ ਹੀ ਪ੍ਰੋਸਯੋਗ ਤੇ ਬਹਾਦਰ ਅਫਸਰਾਂ ਦੀ ਡਿਊਟੀ ਲਈ ਸੀ ਕਿਲੇ ਦੇ ਅੰਦਰ ਸਭ ਤੋਂ ਹੈਰਾਨੀ ਵਾਲੀ ਗੱਲ ਪਤਾ ਕੀ ਹੈ ਕਿ ਉਹ 10 ਦਿਨ ਦੇ ਵਿੱਚ 800 ਕਿਲੋਮੀਟਰ ਪੈਂਡਾ ਕੱਢ ਕੇ ਕੈਠਮੰਡੂ ਪਹੁੰਚ ਜਾਂਦੇ ਆ ਕਿਲੇ ਦੇ ਜਿੰਨੇ ਵੀ ਨੌਕਰ-ਨੌਕਰਾਨੀਆਂ ਸੀ ਨਾ ਉਹਨਾਂ ਦੀ ਸ਼ਖਸੀਅਤ ਤੋਂ ਇੰਨੇ ਜ਼ਿਆਦਾ ਪ੍ਰਭਾਵਿਤ ਸੀ ਕਿ ਅੰਗਰੇਜ਼ ਖੁਦ ਮੰਨਦੇ ਸੀ ਕਿ ਇਹਨਾਂ ਦੇ ਕੋਲੇ ਕੋਈ ਜਾਦੂ ਹੈ ਮਹਾਰਾਣੀ ਜਿੰਨਾਂ ਦੇ ਨਿਕਲਣ ਤੋਂ ਪਹਿਲਾਂ ਬ੍ਰਿਟਿਸ਼ ਵਾਸਤੇ ਉਹਨਾਂ ਇੱਕ ਚਿੱਠੀ ਲਿਖ ਕੇ ਜਾਂਦੇ ਆ ਤੇ ਕੁਝ ਗਹਿਣੇ ਤੇ ਕੁਝ ਪੈਸੇ ਛੱਡ ਕੇ ਜਾਂਦੇ ਆ ਪੈਸੀ ਇੱਕ ਤਰ੍ਹਾਂ ਨਾਲ ਬ੍ਰਿਟਿਸ਼ ਦੇ ਮੂੰਹ ਤੇ ਉੱਤੇ ਚਪੇੜ ਸੀ ਕਿ ਮੈਂ ਤੁਹਾਡੀ ਖidmat ਦਾ ਸਹਾਨ ਨਹੀਂ ਰੱਖਿਆ ਤੁਹਾਨੂੰ ਪੈਸੇ ਆ ਜਿਹੜੇ ਅਦਾ ਕਰ ਦਿੱਤੇ ਆ ਨਾਲੋਂ ਲਿਖ ਕੇ ਕੀ ਜਾਂਦੇ ਆ ਕਹਿੰਦੇ ਯੂ ਪੁਟ ਮੀ ਇਨ ਦ ਕੇਜ ਐਂਡ ਲੌਕਡ ਮੀ ਅਪ ਫਾਰ ਆਲ ਯੂਰ ਲੌਕਸ ਐਂਡ ਸੈਂਚਰੀਜ਼ ਆਈ ਗਾਟ ਆਊਟ ਬਾਈ ਮੈਜਿਕ ਆ ਟੋਲਡ ਯੂ ਪਲੇਨਲੀ ਨਾਟ ਟੂ ਪੁਸ਼ ਮੀ ਟੂ ਹਾਰਟ ਬਟ ਯੂ ਡੋ ਨਾਟ ਥਿੰਕ ਦਟ ਆ ਰੈਨ ਅਵੇ ਅੰਡਰਸਟੈਂਡ ਵੈਲ ਦਰ ਐਸਕੇਪ ਬਾਈ ਮੈਸੈਲਫ ਅਨਈਡਿਡ ਵਨ ਆ ਕੁਇਟ ਦ ਫੋਰਡ ਆਫ ਚਨਾਰ ਆਈ थ्रू ਡਾਊਨ ਟੂ ਪੇਪਰਸ ਔਨ ਮਾਈ ਗੱਦੀ ਰਾਇਲ ਸੀਟ ਐਂਡ ਵਨ ਨਾਉ ਡੋਨਟ ਇਮੈਜਿਨ ਆਈ ਗਾਟ ਆਉਟ ਲਾਈਕ ਅ thieves ਚਿੱਠੀ ਫਾਰਸੀਚ ਸੀ ਪਰ ਕਦੇ ਬ੍ਰਿਟਿਸ਼ ਜਿਹੜੇ ਆ ਗਏ ਉਹਨਾਂ ਨੇ ਜਨ ਤੱਕ ਨਹੀਂ ਕੀਤੀ ਚਾਰ ਸਫਿਆਂ ਦੀ ਚਿੱਠੀ ਸੀ ਥੋੜਾ ਜਿਹਾ ਹਿੱਸਾ ਜੋ ਜਨ ਤੱਕ ਹੋਇਆ ਉਹ ਇਹ ਸੀਗਾ ਬ੍ਰਿਟਿਸ਼ ਅਧਿਕਾਰੀਆਂ ਨੇ ਇਹ ਸਭ ਕਾਸੀ ਤੋਂ ਬਾਅਦ ਆ ਕੇ ਨਾ ਸਦਮੇ ਦੇ ਵਿੱਚ ਆ ਕੇ ਉਹਨਾਂ ਨੇ ਬਹੁਤ ਵੱਡੀ ਬੇਇੱਜ਼ਤੀ ਮਹਿਸੂਸ ਕੀਤੀ ਤੇ ਉਹਨਾਂ ਨੇ ਤੁਰੰਤ ਇੱਕ ਕਮੇਟੀ ਦਾ ਗਠਨ ਕੀਤਾ ਜਿਸ ਨੂੰ ਕੋਡ ਇਨਕੁਆਇਰੀ ਆਫ ਚਨਾਰ ਫੋਰਟ ਕਿਹਾ ਗਿਆ ਜੇਲ ਸੁਪਰਡਿੰਟੈਂਡੈਂਟ ਮੇਜਰ ਮੈਕਰੈਗਰ ਨੇ ਬਿਆਨ ਦਰਜ ਕਰਵਾਇਆ ਕਿ ਵਨ ਐਂਟਡ ਰੂਮ ਆਈ ਸੌਮ ਕੋਇਨਸ ਸਕੈਟਰਡ ਔਨ ਦ ਫਲੋਰ ਔਨ ਦ ਬੈਡ ਥਰ ਵਰ ਅ ਲੈਟਰ ਲਾਈਂਗ ਔਨ ਦ ਟੇਬਲ ਥਰ ਵਰ ਐਨ ਇਨਕ ਪੋਟ ਅ ਪੈਨ ਐਂਡ ਅ ਲੈਂਟਰਨ ਦ ਰੈਸਟ ਆਫ ਜਿੰਦਨਸ ਬਿਲੋਂਗਿੰਗਸ ਵਰ ਲਾਈਂਗ ਇਨ ਦ ਰੂਮ ਐਕਸੈਕਟਲੀ ਐਸ ਥੇ ਵਰ ਇਨ ਪਰਫੈਕਟ ਔਰਡਰ ਇਹ ਮੇਜਰ ਮੈਂ ਕਰੈਕਰ ਨੇ ਕਿਹਾ ਦ ਡਿਫਾਈਨਡ ਮਹਾਰਾਣੀ ਥਰੂ ਮਨੀ ਔਨ ਦ ਫਲੋਰ ਆਫ ਹਰ ਸੈਲ ਵਿਦ ਨੋਟਸ ਐਕਸਪਲੇਨਿੰਗ ਦੈਟ ਸ਼ੀ ਵਾਸ ਪੇਇੰਗ ਆਫ ਹਰ ਹਸਪਿਟੈਲਿਟੀ ਕ੍ਰਿਸਟੀ ਕੈਂਪਬਲ ਨੇ ਉਹਦੇ ਬਿਆਨ ਹੈ ਫਰਮ ਦ ਮਹਾਰਾਜਾ ਬਾਕਸ ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਬਿਆਨ ਦੇਖਣ ਦੇ ਵਿੱਚ ਆਉਂਦੇ ਆ ਸੁਣਨ ਦੇ ਵਿੱਚ ਆਉਂਦੇ ਆ ਪੜਨ ਦੇ ਵਿੱਚ ਆਉਂਦੇ ਆ ਤੇ ਉਹਦੇ ਬਾਰੇ ਡੀਟੇਲ ਦੇ ਵਿੱਚ ਅਗਲੀ ਕਲਿੱਪ ਦੇ ਵਿੱਚ ਸ਼ੀ ਹੈਜ਼ ਦ ਓਨਲੀ ਮੇਨਲੀ ਅੰਡਰਸਟੈਂਡਿੰਗ ਇਨ ਦ ਪੰਜਾਬ she is with more than all the soldiers of the state put together for any purpose of mischief The rallying point of rebellion, the Messalina of the Punjab. During the last day or two, her whole energies have been devoted to an endeavour to win over the Sardars in a scheme of independent government of which she herself was to be the head. A seductress too rebellious to be controlled, she is dedicated solely to her king and her kingdom—a serious obstacle to British rule in India. The only woman in the Punjab with manly understanding. And in whom the British resident foresaw a rallying point for the well wishes of the Sikh dynasty. Believe me, for us, only trouble. She is too powerful and needed to be kept away from Punjab. A woman of great resolution, and the British feared that she might sway the Sikh army against them. The shrewd and plodding brain of her, who had once been known as the Messalina of the Punjab a licentious seductress who was too rebellious to control the concern she engendered in the british who described her as the messalina of the punjab politically dangerous and morally suspect woman a salacious seductress too rebellious to be controlled one of the most remarkable characters of the 19th century history the fear she engendered in the british in india the scourge of the british raj a threat to their power in India. Her restoration would furnish the only thing which is wanting to render the present movement truly formidable. The woman who terrified the British Empire, the rebel queen.